ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ ਆ ਤੇ ਮੰਡੀ ਬਹੁਤ ਡੱਕੀ ਆ। ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਆਪਣੇ YouTube channel Mister Dhaliwal subscribe ਕਰ ਦਿਓ ਜੀ। ਧਨੌਲਾ ਪਸ਼ੂ ਮੰਡੀ ਆ ਜੀ। ਆਪਣਾ ਫੇਸਬੁੱਕ ਪੇਜ ਆ ਜੀ ਪੰਜਾਬੀ ਯੋਧੇ, ਉਹਨੂੰ ਫੋਲੋ ਕਰ ਦਿਓ ਜੀ ਪੰਜਾਬੀ ਚ ਲਿਖ ਕੇ। ਜਈਏ ਹੋੜਾ ਧੱਦੇ ਲਾਵਾਂ ਯੋਧੇ ਪੱਪੇ ਟਿੱਪੀ ਚੱਜੇ ਨੂੰ ਕੰਨਾ ਬੱਬੇ ਨੂੰ ਜੀ ਹਰੀ ਪੰਜਾਬੀ। ਆ ਜਾਓ ਜੀ ਮੰਡੀ ਦੇ ਵਿੱਚ ਪਹੁੰਚੋ ਕਰਾ ਦਵਾ ਦਵਾ, ਮੰਡੀ ਲੱਗ ਚੁੱਕੀ ਹੈ ਜੀ। ਆਇਓ ਤੁਹਾਨੂੰ ਤਸਵੀਰਾਂ ਮੰਡੀ ਦੀਆਂ। ਆਜੋ ਮਿੱਤਰੋ, ਦੇਖੋ ਜੀ, ਦੇਖੋ ਜੀ ਮੱਝਾਂ ਦੇਖੋ ਤੁਸੀਂ, ਬਹੁਤ ਸੋਹਣੀਆਂ ਸੋਹਣੀਆਂ ਮੱਝਾਂ ਮੰਡੀ ਦੇ ਵਿੱਚ ਪਹੁੰਚ ਚੁੱਕੀਆਂ, ਦੇਖ ਸਕਦੇ ਆ ਵੀਡੀਓ ਦੇ ਵਿੱਚ। ਪਹਿਲਾਂ ਉੱਧਰ ਦਿਖਾ ਕੇ ਲਿਆਉਣੇ ਆ ਜੀ ਤੁਹਾਨੂੰ। ਉੱਧਰ ਦੇਖੋ ਜੀ ਪਹਿਲਾਂ ਧਨੌਲਾ ਪਸ਼ੂ ਮੰਡੀ ਆ। ਜਾਓ ਕਰਾ ਬਾਈ ਦਬਾ ਦਬ ਮੰਡੀ ਦੇ ਵਿੱਚ। ਹੁਣ ਤੁਹਾਨੂੰ ਮੱਝਾਂ ਬਹੁਤ ਵਧੀਆ। ਦੇਖੋ ਜੀ ਮੱਝ ਬਹੁਤ ਘੈਂਟ ਹੈ। ਧਨੌਲੇ ਦੀ ਮੰਡੀ ਦੇ ਵਿੱਚ ਪੁੱਛਦੇ ਆ ਬਾਬੇ ਨੂੰ। ਬਹੁਤ ਵਧੀਆ ਮੱਝ ਹੈ ਜੀ ਇਸ ਸਾਈਡ। ਹੋਰ ਜੀ ਕੀ ਹਾਲ ਆ? ਕਾਇਮ ਹੋ? ਕਿਹੜਾ ਪਿੰਡ ਆ ਜੀ ਆਪਣਾ? ਭੀਖੀ। ਭੀਖੀ ਤੋਂ ਆਏ ਆ ਜੀ। ਸੂਣ ਵਾਲੀ ਮੱਝ ਹੈ ਨਾ? ਸੂਣ ਵਾਲੀ ਜੀ ਮੱਝ। ਲੈ ਜੂ ਹਲੇ ਤਾਂ ਮੈਂ ਕਹਿੰਦਾ ਅੱਠ ਦਸ ਦਿਨ ਨਾ। ਹਾਂ, ਲੈ ਜੂ ਮੱਝ ਵਧੀਆ, ਪੁੜੇ ਪਾੜੇ ਤਾਂ ਭੰਨੀ ਖੜੀ ਆ, ਪਰ ਲੈ ਜੂ। ਪੁੜੇ ਪਾੜੇ ਤਾਂ ਤੋੜੀ ਖੜੀ ਆ। ਹੂੰ ਦੇਖੋ ਜੀ, ਇਹਦਾ ਕੀ ਰੇਟ ਕਰਦਾ ਜੀ?
ਇੱਕ ਦਸ।
ਇੱਕ ਲੱਖ ਦਸ ਹਜ਼ਾਰ ਰੇਟ ਆ ਜੀ। ਕਿਵੇਂ ਸੂਆ ਜੀ ਮੱਝ ਇਹ?
ਚੌਥੇ ਸੂ ਸੂ।
ਠੀਕ ਆ, ਚੌਥੇ ਸੂਏ ਸੂਗੀ ਬਾਈ। ਮੱਝ ਦੇਖ ਲਓ ਪੂਰੀ ਵਧੀਆ, ਹਰਿਆਣਵੀ ਮੱਝ ਜੀ ਲੱਗਦੀ ਆ। ਦੇਖੋ ਧਨੌਲਾ ਪਸ਼ੂ ਮੰਡੀ ਹੈ ਜੀ। ਹੋਰ ਦਿਖਾਉਣਾ ਤੁਹਾਨੂੰ ਮੱਝਾਂ ਬਾਈ। ਧਨੌਲਾ ਪਸ਼ੂ ਮੰਡੀ, ਪੂਰੀਆਂ ਵਧੀਆ ਮੱਝਾਂ ਮੰਡੀ 'ਚ ਪਹੁੰਚੀਆਂ, ਦੇਖ ਸਕਦੇ ਹੋ। ਉਧਰ ਤੁਹਾਨੂੰ ਦਿਖਾਵਾਂਗੇ ਵੀ ਉਧਰ ਵੱਧ ਨੇ। ਚਲੋ ਜੀ, ਦੇਖੋ ਜੀ ਮੱਝਾਂ ਹੀ ਮੱਝਾਂ, ਪੂਰੀਆਂ ਵਧੀਆ ਵਧੀਆ ਸਿਰੇ ਸਿਰੇ ਦੀਆਂ ਮੱਝਾਂ ਮੰਡੀ ਦੇ ਵਿੱਚ ਪਹੁੰਚ ਚੁੱਕੀਆਂ ਜੀ। ਆਇਓ ਕਰਾਂ ਬਾਈ। ਮੱਝ ਬਹੁਤ ਸੋਹਣੀ ਖੜੀ ਹੈਗੀ, ਬਹੁਤ ਵਧੀਆ ਮੱਝ ਹੈ। ਸੂਣ ਵਾਲੀ ਮੱਝ ਹੈ ਨਾ ਜੀ? ਇੱਕ ਸੂਈ ਵੀ ਆ। ਆ ਇਧਰਲੇ ਪਾਸੇ ਆ। ਹਾਂ, ਆਹ ਖੜਾ ਆਹ ਸਹੀ ਬਾਈ, ਸੂਈ ਹੋਈ ਮੱਝ ਬੜੀ ਵਧੀਆ। ਦੇਖੋ ਜੀ, ਕੱਟੀ ਹੈ ਜੀ ਮਗਰ, ਬਹੁਤ ਸੋਹਣੀ ਕੱਟੀ ਹੈ ਜੀ, ਕਾਲੀ ਮੱਝ ਹੈ। ਦੇਖ ਸਕਦੇ ਹੋ ਉਹਦਾ ਨਸਲ ਦੀ ਪੂਰੀ ਵਧੀਆ। ਦੇਖੋ ਜੀ ਮੱਝ ਦੇਖੋ ਬਾਈ। ਕਿਹੜਾ ਪਿੰਡ ਆ ਬਾਬਾ ਆਪਣਾ? ਅਸੀਂ ਧਨੌਲਾ ਹੀ ਆ। ਕੀ ਰੇਟ ਕਰਦਾ ਆਪਣੀ ਮੱਝ ਦਾ ਅੱਜ? ਇੱਕ ਸੱਠ। ਲਓ ਵੀ ਇੱਕ ਸੱਠ ਮੰਗਦੇ ਆ। ਧਨੌਲਾ ਪਿੰਡ ਹੈ। ਜੇ ਕਿਸੇ ਨੇ ਖਰੀਦਣੀ ਆ ਮੱਝ ਵਧੀਆ। ਮੈਂ ਕਹਿੰਦਾ ਤੀਜੇ ਕੁ ਸੂਏ ਹੋਊ ਨਾ, ਦੂਜੇ ਤੀਜੇ ਸੂਏ ਹੋਊ।
ਅੱਛਾ, ਚਾਰੇ ਕੱਟੀ।
ਘਰੇ ਖੜੀਆਂ ਇੱਕ ਮੰਗ।
ਅੱਛਾ, ਲਓ ਵੀ ਚਾਰੇ ਕੱਟੇ ਦਿੱਤੇ ਆ। ਬਸ ਕਹਿੰਦਾ ਚੌਥੇ ਸੂਏ ਸੂਈ ਆ। ਆਪਣਾ ਨਾਂ ਕੀ ਹੈ ਜੀ?
ਬਾਬੇ ਕੇ ਬਾਈ ਨੇ ਮਿੱਠੂ ਬਾਬਾ।
ਅੱਛਾ, ਮਿੱਠੂ ਬਾਬੇ ਕੇ, ਠੀਕ ਹੈ।
ਵੇਚਦੇ ਨਹੀਂ ਹੈਗੇ ਹੁਣ, ਘਰੇ ਹੀ ਜਾਊ ਮੈਂ।
ਕੋਈ ਨਾ, ਕੋਈ ਨਾ, ਕੋਈ ਨਾ।
ਬਸ।
ਉਹ ਤੂੰ ਦੂਰੋਂ ਕਹਦੇ ਫਿਰ, ਹਾਂ ਥੋੜਾ ਹੁੰਦਾ ਕਹੇ। ਤੂੰ ਦੂਰੋਂ ਮੈਨੂੰ ਸੁਨੇਹਾ ਉਹ ਇਸ਼ਾਰਾ ਕਰ ਦੇ। ਵੀਡੀਓ ਕਰ ਦੋ ਸ਼ੇਅਰ ਬਾਈ ਦੱਬ ਕੇ। ਮੰਡੀ ਬਹੁਤ ਵਧੀਆ। ਦੇਖੋ ਜੀ, ਮੰਡੀ ਘੈਂਟ ਹੈ, ਪੂਰੀ ਘੈਂਟ ਮੰਡੀ ਭਰੀ ਹੋਈ ਆ। ਬਾਈ ਕਹਿੰਦਾ ਮੱਝ ਵੇਚਦੇ ਨਹੀਂ ਹੈਗੇ, ਪਰ ਫਿਰ ਮੰਡੀ 'ਚ ਕਿਉਂ ਲਿਆਂਦੀ ਆ ਜਿਹਦੇ ਤੁਸੀਂ ਵੇਚਦੀ ਨਹੀਂ ਹੈਗੀ? ਕੱਲਾ ਨਾ ਲੋਕ ਆ ਜਮਾਂ। ਹੋਰ ਯਾਰ, ਮੰਡੀ 'ਚ ਲਿਆਉਂਦਾ ਤਾਂ ਹੀ ਵਾਲਾ ਲਿਆਉਂਦਾ ਜੇ ਵੇਚਣੀ ਆ ਚੀਜ਼। ਮੰਡੀ 'ਚ ਆਪਾਂ ਕਣਕ ਝੋਨਾ ਫੇਰ ਹੀ ਲੈ ਜਾਂਦੇ ਹਾਂ ਜੇ ਆਪਾਂ ਵੇਚਣਾ ਹੁੰਦਾ ਚੀਜ਼ਾਂ। ਆ ਸਾਰੇ ਵੇਚਣ ਵਾਲੇ ਖੜੇ ਨੇ। ਆਹ ਇਹ ਤਾਂ ਨਹੀਂ ਕਹਿੰਦੇ ਵੀ ਅਸੀਂ ਵੇਚਣੀਆਂ ਨਹੀਂ, ਫਿਰ ਮੰਡੀ 'ਚ ਕਿਉਂ ਆਲਾ ਲਿਆਉਂਦਾ ਬਈ, ਕਿ ਨਹੀਂ? ਮੰਡੀ 'ਚ ਆਪਾਂ ਤਾਂ ਕੋਈ ਵੀ ਚੀਜ਼ ਲਿਆਉਣੇ ਆ, ਪਾਉਣੇ ਆਗੇ, ਆਪਾਂ ਚੀਜ਼ ਵੇਚਣੀ ਹੁੰਦੀ ਆ, ਕੋਈ ਗਰਜ ਸਰ ਜਾਂਦੀ ਆ। ਠੀਕ ਹੈ ਜੀ, ਹਨਾ ਬਈ? ਕੋਈ ਗਰਜ ਸਰ ਜਾਂਦੀ ਹੈਗੀ ਮੰਡੀ ਦੇ ਵਿੱਚ, ਤੇ ਤਾਂ ਹੀ ਆਪਾਂ ਲਿਆਉਣੇ ਹੈਗੇ ਮੱਝਾਂ, ਗਾਈਆਂ, ਕੱਟੇ, ਕੱਟੀਆਂ। ਦੇਖੋ ਜੀ, ਦੇਖੋ ਜੀ ਵੀਡੀਓ ਦੇਖੋ ਜੀ, ਕੱਟੀਆਂ ਕੱਟੇ, ਹਾਏ ਹਾਏ ਹਾਏ। ਕੱਟੀ ਬਹੁਤ ਸੋਹਣੀ ਖੜੀ ਹੈ। ਕੱਟਿਆਂ, ਮੱਝਾਂ, ਝੋਟੇ, ਝੋਟੀਆਂ। ਦੇਖੋ ਜੀ, ਗਾਈਆਂ ਹੀ ਗਾਈਆਂ। ਧਨੌਲਾ ਪਸ਼ੂ ਮੰਡੀ ਹੈ ਜੀ, ਧਨੌਲਾ। ਧਨੌਲਾ ਪਸ਼ੂ ਮੰਡੀ ਹੈ ਜੀ। ਬਹੁਤ ਘੱਟ ਆ ਜੀ, ਕੱਟੀਆਂ ਵਾਲੇ ਪਹੁੰਚੇ ਜੀ, ਕੱਟੀਆਂ ਕੱਟੀ। ਦੇਖੋ ਅੱਜ ਦੀ ਮੰਡੀ 'ਚ ਕੱਟੀਆਂ ਕੱਟੇ ਬਹੁਤ ਵਧੀਆ ਵਧੀਆ ਕੱਟੀਆਂ। ਦੇਖੋ ਜੀ, ਕੱਟੀਆਂ ਕੱਟੇ ਧਨੌਲੇ ਦੀ ਮੰਡੀ ਦੇ ਵਿੱਚ। ਦੇਖੋ ਜੀ, ਵੀਡੀਓ ਕਰ ਦਿਓ ਸ਼ੇਅਰ ਦੱਬ ਕੇ। ਦੇਖੋ ਜੀ, ਗਾਂ ਬਹੁਤ ਸੋਹਣੀ ਆ, ਕਾਲੀ ਗਾਂ ਆ, ਚੱਡਾ ਚੋੜਾ ਦੇਖੋ, ਬਹੁਤ ਵਧੀਆ ਗਾਂ। ਆਹ ਬੱਸਾ ਆ ਬਾਵਾ ਮੱਲਾ। ਕਿਹੜਾ ਪਿੰਡ ਆ ਬਾਜੀ?
ਨਹੀਂ ਹੈ।
ਧਨੌਲਾ। ਗਾਂ ਬਹੁਤ ਵਧੀਆ। ਅਮਰੀਕਨ।
ਥੋੜ ਖੜਾ ਬਈ। ਕੀ ਰੇਟ ਕਰਤਾ ਗਾਂ ਦਾ?
ਪਝੱਤਰ ਹਜ਼ਾਰ।
ਪਝੱਤਰ ਹਜ਼ਾਰ। ਮਗਰ ਬੱਚੀ ਹੈ ਨਾ ਕਿ ਬੱਚਾ?
ਅੱਛਾ ਜੀ।
ਬੱਚਾ। ਰੇਟ ਪਝੱਤਰ ਹਜ਼ਾਰ ਆ, ਗਾਂ ਬਹੁਤ ਵਧੀਆ ਜੀ। ਠੀਕ ਹੈ ਜੀ, ਬਹੁਤ ਵਧੀਆ ਗਾਂ ਤੇਰੀ, ਗਾਂ ਤੇਰੀ ਬਹੁਤ ਵਧੀਆ ਯਾਰ। ਦੇਖੋ ਜੀ, ਪਝੱਤਰ ਹਜ਼ਾਰ ਆ ਜੀ ਰੇਟ ਆ ਗਾਂ ਦਾ। ਬਹੁਤ ਵਧੀਆ ਗਾਂ ਆ ਗਈ ਜੇ ਕਿਸੇ ਨੇ ਲੈਣੀ ਆ। ਕਿੰਨੇ ਸੂਏ ਜੀ ਇਹ? ਤੀਜੇ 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 ਸੂਏ। ਖੜੀ ਇੱਕ ਮਿੰਟ, ਇੱਕ ਮਿੰਟ ਖੜੀ। ਲਓ ਜੀ ਮਿੱਤਰੋ, ਗਾਂ ਦੇਖੋ, ਬਹੁਤ ਵਧੀਆ ਗਾਂ ਜੀ। ਪਿੰਡ ਹੈਗਾ ਧਨੌਲਾ ਹੀ ਹੈ ਨਾ?
ਹਾਂ ਯਾਰ, ਧਨੌਲਾ ਜੀ।
ਪਿੰਡ ਧਨੌਲਾ ਜੀ। ਮਗਰ ਹੈਗਾ ਬੱਛਾ। ਗਾਂ ਦੇਖੋ ਜੀ, ਬਹੁਤ ਸੋਹਣੀ ਗਾਂ ਜੀ। ਦੇਖੋ ਮਿੱਤਰੋ, ਗਾਂ ਪੂਰੀ ਘੈਂਟ ਹੈ ਗਾਂ। ਰੇਟ ਹੈਗਾ ਇਹਦਾ ਪਝੱਤਰ ਹਜ਼ਾਰ ਜੀ, ਪਝੱਤਰ ਹਜ਼ਾਰ ਰੁਪਇਆ ਰੇਟ ਆ। ਹੋਰ ਕੀ ਹਾਲ ਆ?
ਠੀਕ ਹੈ ਜੀ।
ਆਪਣਾ ਫੋਨ ਨੰਬਰ ਕਿੰਨਾ ਹੈ?
ਬਾਹਠ ਅੱਠ ਸੌ ਸੰਤਾਲੀ ਉਨਾਹਠ ਸੱਤ ਸੌ ਪੱਚੀ।
ਨੌ ਕੀ ਆ?
ਜਗਦੀਪ ਸਿੰਘ ਜੀ।
ਠੀਕ ਹੈ, ਕਿਹੜਾ ਗਵਾੜ ਆ?
ਧਨੌਲਾ ਹੀ ਹੈ ਜੀ।
ਧਨੌਲਾ।
ਹਾਂ, ਜ਼ਿਲ੍ਹਾ ਬਰਨਾਲਾ ਜੀ।
ਗਵਾੜ ਗਵਾੜ ਗਵਾੜ।
ਮਾਨਾ ਪਿੰਡ ਜੀ।
ਮਾਨਾ ਪਿੰਡੀ ਚੋਂ ਬਾਈ। ਲੋ ਸਾਹਿਬ, ਗਾਂ ਬਹੁਤ ਵਧੀਆ ਖੜੀ ਹੈ ਜੀ। ਕਿੰਨੇ ਸੂਏ ਆ?
ਤੀਜੇ ਹੋਈ ਜੀ।
ਤੀਜੇ ਸੂਏ। ਦੁੱਧ ਕਿੰਨਾ ਦਿੰਦੀ ਆ?
ਦੁੱਧ ਹੋਊ ਉੱਨੀ ਕਿਲੋ ਜੀ।
ਉੱਨੀ ਕਿਲੋ।
ਹਾਂ।
ਉਹ ਵੀ ਉੱਨੀ ਲੀਟਰ ਦੁੱਧ ਆ ਜੇ ਕਿਸੇ ਨੇ ਲੈਣੀ ਆ। ਫੋਨ ਨੰਬਰ ਦੱਸੀ।
ਬਾਹਠ ਅੱਠ ਸੌ ਸੰਤਾਲੀ ਉਨਾਹਠ ਸੱਤ ਸੌ ਪੱਚੀ।
ਠੀਕ ਆ, ਆਹ ਬਾਈ ਦਾ ਫੋਨ ਨੰਬਰ ਆ, ਜੇ ਕਿਸੇ ਨੇ ਕੋਈ ਗਾਂ ਲੈਣੀ ਆ ਸਿੱਧਾ ਕਨੈਕਟ ਕਰੋ। ਦੇਖੋ ਗਾਂ ਬਹੁਤ ਵਧੀਆ ਜੀ, ਦੁੱਧ ਵਾਲੀ ਗਾਂ ਜੀ। ਵੀਡੀਓ ਕਰ ਦਿਓ ਸ਼ੇਅਰ ਬਾਈ ਦੱਬ ਕੇ। ਹੈਂ, ਜੱਟ ਲਾਈਫ ਛਿਹੱਤਰ।
ਜੱਟ ਲਾਈਫ ਛਿਹੱਤਰ।
ਹਾਂਜੀ, ਚਲੋ ਵੀ ਮਿੱਤਰੋ, ਚਲੋ ਕਰਾਂ। ਗਾਈਆਂ ਹੀ ਗਾਈਆਂ, ਮੱਝਾਂ ਹੀ ਮੱਝਾਂ ਮੰਡੀ ਦੇ ਵਿੱਚ ਪਹੁੰਚ ਚੁੱਕੀਆਂ। ਦੇਖੋ ਜੀ, ਧਨੌਲਾ ਪਸ਼ੂ ਮੰਡੀ ਹੈ ਜੀ। ਝੋਟਾ ਆ ਗਿਆ ਬਈ, ਬਹੁਤ ਵਧੀਆ ਝੋਟਾ ਇੱਕ ਆ ਗਿਆ, ਬਹੁਤ ਵਧੀਆ ਸੋਹਣਾ ਝੋਟਾ।
ਕਿਵੇਂ ਰਾਂਝਿਆ?
ਠੀਕ ਹੈ, ਹੋਰ ਕਿਵੇਂ? ਦੇਖੋ ਜੀ, ਝੋਟਾ ਝੋਟਾ। ਹੋਰ ਜੀ ਕਿਵੇਂ ਹੋ, ਠੀਕ ਹੋ? ਕਿਵੇਂ ਲੱਗੀ ਮੰਡੀ ਜੀ ਤੁਹਾਨੂੰ? ਵਧੀਆ ਲੱਗਿਆ ਵੀਡੀਓ ਸ਼ੇਅਰ ਲਾਜ਼ਮੀ ਕਰ ਦਿਓ ਚੰਗਾ। ਇੱਕ ਜੀ ਮੱਝਾਂ ਹੀ ਮੱਝਾਂ ਧਨੌਲਾ ਮੰਡੀ ਦੇ ਵਿੱਚ।
ਬਾਕੀ ਸਾਡਾ ਕੰਮ ਆ, ਸਾਨੂੰ ਮਿਹਨਤ ਕਰ।
ਮੱਝਾਂ ਹੀ ਮੱਝਾਂ, ਮੱਝਾਂ ਹੀ ਮੱਝਾਂ। ਧਨੌਲਾ ਮੰਡੀ ਆਪਣੇ ਪਿੰਡ ਵਾਲੀ ਮੰਡੀ ਹੈ ਜੀ ਧਨੌਲਾ। ਇਹ ਹੈ ਜੀ।
ਧਨੌਲਾ ਮੰਡੀ ਹੈ ਜੀ। ਜੋੜਿਆਂ ਦੇ ਜੋੜੇ ਖੜੇ ਮੱਝਾਂ ਦੇ, ਦੇਖ ਸਕਦੇ ਹੋ। ਤੇ ਸੌਦੇ ਤੇ ਸੌਦੇ ਹੋਣਗੇ ਪੂਰੇ ਵਧੀਆ, ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਲਓ ਜੀ ਮਿੱਤਰੋ, ਮੱਝਾਂ ਹੀ ਮੱਝਾਂ, ਰੌਣਕਾਂ ਲੱਗੀਆਂ ਪਈਆਂ ਮੰਡੀ 'ਚ ਰੌਣਕਾਂ ਜੀ। ਸਤਾਈ ਤਰੀਕ ਵਾਲੀ ਤੇ ਸਤਾਈ ਤਰੀਕ ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ, ਮੰਡੀ ਪਈ ਆ ਜੀ ਡੱਕੀ, ਦੇਖ ਸਕਦੇ ਆ ਮੰਡੀ ਬਹੁਤ ਡੱਕੀ ਆ। ਦੇਖੋ ਚਾਰ ਸਫੇਰੇ ਮੱਝਾਂ ਹੀ ਮੱਝਾਂ ਧਨੌਲਾ ਪਸ਼ੂ ਮੰਡੀ ਦੇ ਵਿੱਚ। ਦੇਖੋ ਜੀ, ਦੇਖੋ ਬਾਈ ਮੱਝਾਂ ਹੀ ਮੱਝਾਂ, ਧਨੌਲਾ ਪਸ਼ੂ ਮੰਡੀ ਹੈ। ਆ ਜਾਓ ਮਿੱਤਰੋ। ਗਿਆਰਾਂ ਤਰੀਕ ਆਈ ਹੋਈ ਬੜੀ ਭਰਦੀ ਹੁੰਦੀ। ਕਮੈਂਟ ਕਰ ਦਿਓ ਬਾਈ, ਜੇ ਕੋਈ ਦੇਖਦਾ ਕਮੈਂਟ ਕਰ ਦਿਓ, ਨਹੀਂ ਤੁਹਾਡੀ ਮਰਜ਼ੀ ਹੈ। ਠੀਕ ਹੈ। ਮੱਝਾਂ ਬਹੁਤ ਵਧੀਆ ਆਈਆਂ ਅੱਜ, ਉਹਨਾਂ ਚੋਟੀ ਚੋਟੀ ਦੀਆਂ ਮੱਝਾਂ। ਦੇਖੋ ਮੰਡੀ ਸਤਾਈ ਵਾਲੀ ਹੈ, ਇਹ ਮੰਡੀ ਹੈਗੀ ਸਤਾਈ ਵਾਲੀ, ਵਧੀਆ ਮੰਡੀ ਆ। ਦੋ ਤਿੰਨ ਚਾਰ ਦਾ ਕੋਲਡੇ ਦਾ ਮੇਲਾ ਜੀ ਭੀਖੀ ਕੋਲੇ, ਜੇ ਕਿਸੇ ਨੇ ਮੇਲਾ ਦੇਖਣਾ ਦੇਖ ਸਕਦਾ ਹੈਗਾ। ਪੰਜ ਛੇ ਸੱਤ ਦਾ ਜੀ ਆਪਣਾ ਧਨੌਲੇ ਦਾ, ਦਸੰਬਰ ਦਾ, ਦੋ ਤਿੰਨ ਦਸੰਬਰ ਦਾ ਹੈਗਾ ਜੀ ਕੋਲਡੇ ਦਾ ਭੀਖੀ ਦੇ ਨਾਲ। ਜੇ ਕਿਸੇ ਨੇ ਮੇਲਾ ਦੇਖਣਾ ਦੇਖ ਸਕਦੇ ਹੋ। ਧਨੌਲਾ ਮੰਡੀ ਦੇਖ ਸਕਦੇ ਹੋ ਜੀ, ਬਹੁਤ ਵਧੀਆ ਮੰਡੀ ਹੈ ਜੀ। ਕਰ ਦਿਓ ਸ਼ੇਅਰ ਲਾਈਕ। ਲਓ ਜੀ ਮਿੱਤਰੋ, ਮੱਝਾਂ ਹੀ ਮੱਝਾਂ, ਗਾਈਆਂ ਹੀ ਗਾਈਆਂ ਧਨੌਲੇ ਦੀ ਮੰਡੀ ਦੇ ਵਿੱਚ। ਦੇਖੋ ਜੀ, ਧਨੌਲਾ ਪਸ਼ੂ ਮੰਡੀ, ਧਨੌਲਾ ਪਸ਼ੂ ਮੰਡੀ ਹੈ ਜੀ। ਧਨੌਲਾ ਪਸ਼ੂ ਮੰਡੀ ਹੈ ਜੀ, ਦੇਖ ਸਕਦੇ ਹੋ। ਲਓ ਜੀ, ਆ ਜਾਓ ਫਟਾਫਟ ਮੰਡੀ ਦੇ ਵਿੱਚ, ਮੰਡੀ ਵਧੀਆ ਭਰੀ ਹੈ, ਦੇਖ ਸਕਦੇ ਹੋ। ਕਰ ਦੋ ਸ਼ੇਅਰ ਬਾਈ ਦੱਬ ਕੇ, ਚਾਰ ਸਫੇਰਾ ਦੇਖ। ਲਓ ਮਿੱਤਰੋ, ਕਿਵੇਂ ਲੱਗੀ ਮੰਡੀ? ਜੇ ਵਧੀਆ ਲੱਗੀ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਦੇਖੋ ਗਾਈਆਂ ਮੱਝਾਂ। ਹੁਣ YouTube channel ਹੈ ਜੀ Mr Dhaliwal ਛਿਹੱਤਰ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਸਾਰੀ ਦੇਖਿਓ। ਠੀਕ ਹੈ ਜੀ, ਵਧੀਆ ਮੰਡੀ ਹੈ ਜੀ ਧਨੌਲਾ।
ਓਕੇ ਬਾਈ, ਫੋਨ ਨੰਬਰ ਹੈਗਾ ਆਪਣਾ ਅਠੱਤਰ ਅੱਠ ਸੌ ਪਚਾਸੀ ਅਠੱਤੀ ਇੱਕ ਸੌ ਅਠਾਸੀ, ਜੇ ਕਿਸੇ ਨੇ ਵੀਡੀਓ ਬਣਾਉਣੀ ਹੈ। ਓਕੇ ਬਾਈ, ਧਨੌਲਾ ਪਸ਼ੂ ਮੰਡੀ ਹੈ। ਤੁਹਾਨੂੰ ਅਸੀਂ ਸਾਰੀ ਅਪਡੇਟ ਦੇਵਾਂਗੇ ਧਨੌਲੇ ਦੀ, ਮੇਲੇ ਦੀ। ਠੀਕ ਹੈ ਜੀ, ਕੋਲਡ ਦਾ ਮੇਲਾ ਵੀ ਦਿਖਾਵਾਂਗੇ। ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਭਰਾਵੋ।